ਇਹ ਕਾਦਰ ਦੀ ਕੁਦਰਤ ਦਾ ਦੇਖੋ, ਖੇਲ ਵੀ ਕਿੰਨਾ ਅਨੋਖਾ ਏ। ਇਹ ਕਾਦਰ ਦੀ ਕੁਦਰਤ ਦਾ ਦੇਖੋ, ਖੇਲ ਵੀ ਕਿੰਨਾ ਅਨੋਖਾ ਏ। ਕਦੇ ਕਦੇ ਮੇਰੇ ਹੱਕ ਵਿੱਚ ਲੱਗਦਾ, ਕਦੇ ਲੱਗਦਾ ਦਿੰਦਾ ਧੋਖਾ ਏ। ਇਹ ਕਾਦਰ ਦੀ ਕੁਦਰਤ ਦਾ ਦੇਖੋ, ਖੇਲ ਵੀ ਕਿੰਨਾ ਅਨੋਖਾ ਏ। ਬੱਦਲ ਆਏ, ਹੜ੍ਹ ਲਿਆਏ, ਤਰਾਹ ਤਰਾਹ ਕਰਦੇ ਸਭ ਧਰਤੀ ਜਾਏ। ਰਾਜਾ ਸੀ ਜਿਹਨੂੰ ਅੰਨ ਦਾ ਕਹਿੰਦੇ, ਤੂੰ ਉਹਦੇ ਹੱਥ ਵੀ ਠੂਠੇ ਪਕੜਾਏ। ਕਦੇ ਕਿਸੇ ਨੂੰ ਤਖ਼ਤ ਬਿਠਾ ਦੇਂ, ਕਦੇ ਕਿਸੇ ਨੂੰ ਮੰਗਣ ਲਾ ਦੇਂ। ਪਲ ਵਿੱਚ ਪਰਲੋ ਜਲ ਥਲ ਕਰ ਦੇਂ, ਕਈ ਵਾਰੀ ਪਾ ਦਿੰਦਾ ਸੋਕਾ ਏ। ਇਹ ਕਾਦਰ ਦੀ ਕੁਦਰਤ ਦਾ ਦੇਖੋ, ਖੇਲ ਵੀ ਕਿੰਨਾ ਅਨੋਖਾ ਏ। ਕਦੇ ਕਦੇ ਮੇਰੇ ਹੱਕ ਵਿੱਚ ਲੱਗਦਾ, ਕਦੇ ਲੱਗਦਾ ਦਿੰਦਾ ਧੋਖਾ ਏ। ਇਹ ਕਾਦਰ ਦੀ ਕੁਦਰਤ ਦਾ ਦੇਖੋ, ਖੇਲ ਵੀ ਕਿੰਨਾ ਅਨੋਖਾ ਏ।